ਰੇਲ ਮੰਡਲ ਵਿੱਚ ਤੇਈ ਤੋਂ ਉਨੱਤੀ ਜੂਨ ਤੱਕ ਚਲਾਈ ਜਾ ਰਹੀ ਖਾਣ ਪੀਣ ਵਾਲੀਆਂ ਵਸਤੂਆਂ ਦੀ ਚੈਕਿੰਗ ਮੁਹਿੰਮ ਦੌਰਾਨ ਮੰਡਲ ਦੀ ਟੀਮ ਨੇ ਐਤਵਾਰ ਨੂੰ ਹਿਮਗਿਰੀ ਐਕਸਪ੍ਰੈਸ 'ਚ Unbranded ਪਾਣੀ ਦੀਆਂ ਬੋਤਲਾਂ ਵੇਚ ਰਹੇ ਲੋਕਾਂ ਨੂੰ ਫੜ ਕੇ ਇੱਕ ਸੌ ਦੋ ਬੋਤਲਾਂ ਜ਼ਬਤ ਕੀਤੀਆਂ ਨੇ। ਸੀਨੀਅਰ ਡੀਐਸਐਮ ਪਰਮਦੀਪ ਸਿੰਘ ਸੈਣੀ ਨੇ ਦੱਸਿਆ ਕਿ ਗੱਡੀ 'ਚ ਚੈਕਿੰਗ ਦੌਰਾਨ ਗਿਆਰਾਂ ਸ਼ਿਕਾਇਤਾਂ ਮਿਲੀਆਂ ਕਿ ਵੈਂਡਰਾਂ ਵੱਲੋਂ ਜੋ ਪਾਣੀ ਵੇਚਿਆ ਜਾ ਰਿਹਾ ਹੈ, ਉਸ ਦੇ ਲਈ ਨਿਰਧਾਰਤ ਕੀਮਤ ਤੋਂ ਜ਼ਿਆਦਾ ਪੈਸੇ ਵਸੂਲੇ ਜਾ ਰਹੇ ਨੇ। ਪੂਰੀ ਟ੍ਰੇਨ 'ਚ ਚੈਕਿੰਗ ਦੌਰਾਨ ਵੈਂਡਰਾਂ ਕੋਲੋਂ ਇੱਕ ਸੌ ਦੋ Unbranded ਪਾਣੀ ਦੀਆਂ ਬੋਤਲਾਂ ਜ਼ਬਤ ਕੀਤੀਆਂ ਗਈਆਂ। ਸੈਣੀ ਨੇ ਦੱਸਿਆ ਕਿ ਰੇਲ ਗੱਡੀਆਂ 'ਚ ਖਾਣ ਪੀਣ ਦੀਆਂ ਵਸਤੂਆਂ ਦੀ ਕੁਆਲਿਟੀ ਅਤੇ ਮੁੱਲ ਸੰਬੰਧੀ ਜਾਂਚ ਦੇ ਲਈ ਇਹ ਮੁਹਿੰਮ ਚਲਾਈ ਜਾ ਰਹੀ ਹੈ ਅਤੇ ਕਮੀਆਂ ਮਿਲਣ ਤੇ ਤੁਰੰਤ ਐਕਸ਼ਨ ਲਿਆ ਜਾ ਰਿਹਾ ਹੈ। ਰੇਲ ਮੰਡਲ ਵਿੱਚ ਤੇਈ ਤੋਂ ਉਨੱਤੀ ਜੂਨ ਤੱਕ ਚਲਾਈ ਜਾ ਰਹੀ ਖਾਣ ਪੀਣ ਵਾਲੀਆਂ ਵਸਤੂਆਂ ਦੀ ਚੈਕਿੰਗ ਮੁਹਿੰਮ ਦੌਰਾਨ ਮੰਡਲ ਦੀ ਟੀਮ ਨੇ ਐਤਵਾਰ ਨੂੰ ਹਿਮਗਿਰੀ ਐਕਸਪ੍ਰੈਸ 'ਚ Unbranded ਪਾਣੀ ਦੀਆਂ ਬੋਤਲਾਂ ਵੇਚ ਰਹੇ ਲੋਕਾਂ ਨੂੰ ਫੜ ਕੇ ਇੱਕ ਸੌ ਦੋ ਬੋਤਲਾਂ ਜ਼ਬਤ ਕੀਤੀਆਂ ਨੇ। ਸੀਨੀਅਰ ਡੀਐਸਐਮ ਪਰਮਦੀਪ ਸਿੰਘ ਸੈਣੀ ਨੇ ਦੱਸਿਆ ਕਿ ਗੱਡੀ 'ਚ ਚੈਕਿੰਗ ਦੌਰਾਨ ਗਿਆਰਾਂ ਸ਼ਿਕਾਇਤਾਂ ਮਿਲੀਆਂ ਕਿ ਵੈਂਡਰਾਂ ਵੱਲੋਂ ਜੋ ਪਾਣੀ ਵੇਚਿਆ ਜਾ ਰਿਹਾ ਹੈ, ਉਸ ਦੇ ਲਈ ਨਿਰਧਾਰਤ ਕੀਮਤ ਤੋਂ ਜ਼ਿਆਦਾ ਪੈਸੇ ਵਸੂਲੇ ਜਾ ਰਹੇ ਨੇ। ਪੂਰੀ ਟ੍ਰੇਨ 'ਚ ਚੈਕਿੰਗ ਦੌਰਾਨ ਵੈਂਡਰਾਂ ਕੋਲੋਂ ਇੱਕ ਸੌ ਦੋ Unbranded ਪਾਣੀ ਦੀਆਂ ਬੋਤਲਾਂ ਜ਼ਬਤ ਕੀਤੀਆਂ ਗਈਆਂ। ਸੈਣੀ ਨੇ ਦੱਸਿਆ ਕਿ ਰੇਲ ਗੱਡੀਆਂ 'ਚ ਖਾਣ ਪੀਣ ਦੀਆਂ ਵਸਤੂਆਂ ਦੀ ਕੁਆਲਿਟੀ ਅਤੇ ਮੁੱਲ ਸੰਬੰਧੀ ਜਾਂਚ ਦੇ ਲਈ ਇਹ ਮੁਹਿੰਮ ਚਲਾਈ ਜਾ ਰਹੀ ਹੈ ਅਤੇ ਕਮੀਆਂ ਮਿਲਣ ਤੇ ਤੁਰੰਤ ਐਕਸ਼ਨ ਲਿਆ ਜਾ ਰਿਹਾ ਹੈ।